ਪਰਮਾਤਮਾ ਦੇ ਨਾਲ ਜੇ ਸਾਡਾ ਲੈਣਾ ਦੇਣਾ ਹੋਊਗਾ ਤਾਂ ਫਿਰ ਤੇ ਠੀਕ ਆ, ਤੇ ਜੇਕਰ ਧਰਮ ਦੇ ਠੇਕੇਦਾਰਾਂ ਦੇ ਅਸੀਂ ਟੇਟੇ ਚੜ੍ਹ ਗਏ ਤਾਂ ਉਹ ਤਾਂ ਭਾਈ ਸਾਹਿਬ ਤੁਹਾਨੂੰ ਫਿਰ ਅੱਤਵਾਦੀ ਬਣਾਵਾਂਗੇ, ਨਫ਼ਰਤਾਂ ਭਰ ਦੇਣਗੇ ਦੂਜਿਆਂ ਲੋਕਾਂ ਦੇ ਨਾਲ। ਸਿਰਫ ਇੱਕ ਧਰਮ ਦੇ ਨਾਂ ਨੂੰ ਪੁੱਛ ਕੇ ਉਹਨਾਂ ਨੂੰ ਮਾਰ ਦੇਣਾ। ਪਹਿਲਗਾਮ ਦੇ ਵਿੱਚ 28 ਲੋਕਾਂ ਨੂੰ ਅੱਤਵਾਦੀਆਂ ਨੇ ਮਾਰਤਾ। ਇਹ ਖਬਰ ਤੁਸੀਂ ਸੁਣ ਹੀ ਲਈ ਹੋਊਗੀ। ਹੁਣ ਭਾਰਤ ਨੇ ਕੀ ਕੀਤਾ ਜੀ? ਭਾਰਤ ਨੇ ਪਾਕਿਸਤਾਨ ਦਾ ਪਾਣੀ ਬੰਦ ਕਰਨ ਦਾ ਐਲਾਨ ਕਰ ਦਿੱਤਾ ਜੀ। ਪਿਛਲੇ ਵੀਡੀਓ 'ਚ ਮੈਂ ਇੱਕ ਗੱਲ ਕੀਤੀ ਸੀ ਕਿ ਜਿਹੜੀ ਜਗ੍ਹਾ ਦੇ ਉੱਤੇ ਵੀ ਕਿਸੇ ਧਰਮ, ਕਿਸੇ ਜਾਤੀ, ਕਿਸੇ ਨਸਲ ਦੇ ਬਾਰੇ ਨਫ਼ਰਤ ਸਿਖਾਈ ਜਾਂਦੀ, ਉੱਥੇ ਨਾ ਜਾਓ। ਇਹ ਧਰਮ ਦੇ ਨਾਂ ਦੇ ਉੱਪਰ ਨਫ਼ਰਤਾਂ ਸਿਖਾਉਣ ਦਾ ਨਤੀਜਾ ਇਹ ਹੋ ਗਿਆ ਜੀ ਕਿ 28 ਲੋਕਾਂ ਨੂੰ ਧਰਮ ਪੁੱਛ-ਪੁੱਛ ਕੇ, ਕਿ ਉਹਨਾਂ ਦੇ ਆਧਾਰ ਕਾਰਡ ਵੇਖ-ਵੇਖ ਕੇ, ਔਰ ਇੱਕ ਕੁਝ ਖਬਰਾਂ ਐਸੀਆਂ ਵੀ ਆਈਆਂ ਕਿ ਉਹਨਾਂ ਨੂੰ ਕਲਮਾ ਪੜ੍ਹਨ ਨੂੰ ਵੀ ਕਿਹਾ ਵੀ ਕਲਮਾ ਪੜ੍ਹੋ, ਮਾਰ ਫੇਰ ਦਿੱਤਾ ਜੀ। ਹਰ ਇੱਕ ਧਰਮ ਦੇ ਵਿੱਚ ਚੰਗੇ ਮਾੜੇ ਲੋਕ ਹੁੰਦੇ, ਹਿੰਸਾ ਕਰਨ ਵਾਲੇ, ਕਤਲ ਕਰਨ ਵਾਲੇ ਲੋਕ ਕਿਸੇ ਵੀ ਧਰਮ 'ਚ ਹੋ ਸਕਦੇ ਆ, ਪਰ ਜੇਕਰ ਧਰਮ ਦੇ ਨਾਂ ਦੇ ਉੱਤੇ ਕੋਈ ਹਿੰਸਾ ਹੁੰਦੀ ਆ, ਕੋਈ ਕਤਲ ਹੁੰਦਾ ਆ, ਉਹ ਸਭ ਤੋਂ ਵੱਡੀ ਡਿਸਟਰਬਿੰਗ ਚੀਜ਼ ਆ ਜੀ। ਧਰਮ ਉਹ ਜਿਹਦੇ ਵਿੱਚ ਅਸੀਂ ਜਾ ਕੇ ਪਰਮ ਆਨੰਦ ਹਾਸਲ ਕਰ ਲੈਂਦੇ ਹਾਂ। ਧਰਮ ਉਹ ਜਿਹਦੀਆਂ ਅਸੀਂ ਪ੍ਰੈਕਟਿਸਿਸ ਕਰਕੇ ਇੰਨੇ ਸ਼ਾਂਤ ਹੋ ਜਾਂਦੇ ਹਾਂ, ਇੰਨੇ ਨਜ਼ਾਰੇਦਾਰ ਹੋ ਜਾਂਦੇ ਹਾਂ, ਇੰਨੇ ਪਿਆਰ ਨਾਲ ਭਰੇ ਹੋ ਜਾਂਦੇ ਹਾਂ। ਉਹਨਾਂ ਧਰਮਾਂ ਦੇ ਨਾਂ ਦੇ ਉੱਤੇ ਇੰਨੀ ਜ਼ਿਆਦਾ ਹਿੰਸਾ, ਕਿੱਥੇ ਪ੍ਰੋਬਲਮ ਹੈ? ਪ੍ਰੋਬਲਮ ਭਾਈ ਸਾਹਿਬ ਉਹੀ ਹੈ, ਸਿੱਧੀ ਪਰਮਾਤਮਾ ਦੇ ਨਾਲ ਜੇ ਸਾਡਾ ਲੈਣਾ ਦੇਣਾ ਹੋਊਗਾ ਤਾਂ ਫਿਰ ਤੇ ਠੀਕ ਆ, ਤੇ ਜੇਕਰ ਧਰਮ ਦੇ ਠੇਕੇਦਾਰਾਂ ਦੇ ਅਸੀਂ ਟੇਟੇ ਚੜ੍ਹ ਗਏ ਤਾਂ ਉਹ ਤਾਂ ਭਾਈ ਸਾਹਿਬ ਤੁਹਾਨੂੰ ਫਿਰ ਅੱਤਵਾਦੀ ਬਣਾਵਾਂਗੇ, ਨਫ਼ਰਤਾਂ ਭਰ ਦੇਣਗੇ ਦੂਜਿਆਂ ਲੋਕਾਂ ਦੇ ਨਾਲ। ਨਫ਼ਰਤਾਂ ਭਰ ਜਾਣਗੇ, ਤੁਸੀਂ ਕਿੱਦਾਂ ਅਧਿਆਤਮ ਦੇ ਵਿੱਚ ਗਹਿਰੇ ਚੱਲ ਜਾਓਗੇ? ਸਿਰਫ ਇੱਕ ਧਰਮ ਦੇ ਨਾਂ ਨੂੰ ਪੁੱਛ ਕੇ ਉਹਨਾਂ ਨੂੰ ਮਾਰ ਦੇਣਾ, ਮੇਰੇ ਹਿਸਾਬ ਨਾਲ ਇਹ ਤੋਂ ਬੁਰੀ ਗੱਲ ਕੋਈ ਨਹੀਂ ਹੋ ਸਕਦੀ। ਗੱਲ ਹੋਰ ਉਹਨਾਂ ਨੇ ਕਹੀ, ਅੱਤਵਾਦੀਆਂ ਨੇ, ਕਹਿੰਦੇ ਨੇ ਕਿ ਉਹ ਜਦੋਂ ਲੇਡੀ ਦਾ ਘਰ ਵਾਲਾ ਮਾਰਤਾ ਵਿਚਾਰੀ ਦਾ, ਉਹ ਕਹਿੰਦੀ ਵੀ ਮੈਨੂੰ ਕਿਉਂ ਨਹੀਂ ਮਾਰਦਾ, ਮੈਨੂੰ ਵੀ ਮਾਰ ਦੇ। ਤੇ ਉਹਨੂੰ ਕਹਿੰਦੇ ਵੀ ਤੂੰ ਮੋਦੀ ਆਪਣੇ ਨੂੰ ਜਾ ਕੇ ਦੱਸੇਂ ਵੀ ਕਿ ਮੇਰੇ ਨਾਲ ਆਹ ਹੋਇਆ। ਇੱਕ ਰਾਜਨੇਤਾ ਦੇ ਨਾਲ ਦੁਸ਼ਮਣੀ ਕਰਕੇ ਤੁਸੀਂ ਬੇਗੁਨਾਹਾਂ ਨੂੰ ਮਾਰ ਰਹੇ, ਜਿਹੜੇ ਸਿਰਫ ਉੱਥੇ ਘੁੰਮਣ ਆਏ ਨੇ। ਘੁੰਮਣ ਜਦੋਂ ਆਉਂਦਾ ਕੋਈ ਵੀ ਬੰਦਾ, ਕਿਤੇ ਵੀ ਆਉਂਦਾ ਆ, ਅਸੀਂ ਅੰਮ੍ਰਿਤਸਰ ਦੇ ਵਿੱਚ ਜਿੱਦਾਂ ਰਹਿੰਦੇ ਹਾਂ ਤੇ ਅੰਮ੍ਰਿਤਸਰ ਦੇ ਵਿੱਚ ਯਾਤਰੀ ਆਉਂਦੇ ਨੇ ਦੂਰੋਂ ਦੂਰੋਂ ਦਰਬਾਰ ਸਾਹਿਬ 'ਤੇ ਮੱਥਾ ਟੇਕਣ ਵਾਸਤੇ, ਤਾਂ ਉੱਥੇ ਕਿੰਨੇ ਲਾਗੇ ਬੰਨੇ ਲੋਕਾਂ ਨੂੰ ਰੁਜ਼ਗਾਰ ਮਿਲਦਾ। ਉੱਧਰੋਂ ਬਾਹਰਲਿਆਂ ਸਟੇਟਾਂ 'ਚੋਂ ਬਾਹਰਲੇ ਲੋਕਾਂ ਦਾ ਪੈਸਾ ਆਉਂਦਾ, ਔਰ ਜਿਹੜੇ ਤਗੜੇ ਤਗੜੇ ਲੋਕ ਨੇ ਉਹ ਆ ਕੇ ਖੁੱਲ੍ਹਾ ਖਰਚਦੇ ਆ, ਇਕੋਨਮੀ ਸਟਰੋਂਗ ਹੁੰਦੀ ਆ, ਲੋਕ ਸੁਖੀ ਰਹਿੰਦੇ ਆ। ਪਰ ਇਹ ਕੀ ਹੈ ਜੀ, ਇਹ ਧਰਮਾਂ ਦੇ ਨਾਂ ਦੇ ਉੱਤੇ ਅੰਧ ਲੋਕ ਜਿਹੜੇ ਨੇ, ਉਹਨਾਂ ਨੂੰ ਇਹ ਆ ਵੀ ਕੋਈ ਕਿਉਂ ਸੁਖੀ ਹੈ। ਮਤਲਬ ਇਸ ਜ਼ਿੰਦਗੀ ਤੋਂ ਜ਼ਿਆਦਾ ਜਦੋਂ ਅਸੀਂ ਅਗਲੀ ਜ਼ਿੰਦਗੀ ਬਾਰੇ ਸੋਚਣਾ ਸ਼ੁਰੂ ਕਰ ਦੇਣਾ, ਤਾਂ ਫਿਰ ਕੀ ਹੈ ਕਿ ਇਹ ਜ਼ਿੰਦਗੀ ਤੇ ਬਿਲਕੁਲ ਬੇਮਾਇਨੇ ਹੋ ਗਈ ਜੀ। ਇੱਥੇ ਕਿਸੇ ਨੂੰ ਮਾਰੋ, ਟੁੱਕੋ, ਵੱਢੋ, ਕੁਛ ਵੀ ਕਰੋ, ਜਿੰਨੇ ਦੁਖੀ ਹੋ ਸਕਦੇ ਉਨੇ ਦੁਖੀ ਰਹੋ, ਨਫ਼ਰਤਾਂ 'ਚ ਭਰੇ ਰਹੋ। ਜਿਹੜਾ ਤੁਹਾਡੀ ਅਗਲੀ ਜ਼ਿੰਦਗੀ ਆ, ਉਹਦੇ ਵਾਸਤੇ ਤੁਸੀਂ ਇੱਥੇ ਬੇਗੁਨਾਹਾਂ ਨੂੰ ਮਾਰਨ ਡਏ ਜੇ ਧਰਮ ਦੇ ਨਾਂ ਦੇ ਉੱਤੇ।
ਹੁਣ ਇਹ ਜਿਹੜੇ ਵੱਡੇ ਵੱਡੇ ਨੇ, ਲੋਕਾਂ ਦਾ ਦਿਮਾਗ ਖਰਾਬ ਕਰਨ ਵਾਲੇ ਵੱਡੇ ਵੱਡੇ ਧਰਮਾਂ ਦੇ ਨੀਤੀ ਘਾੜੇ ਨੇ, ਰਾਜਨੇਤਾ ਨੇ, ਉਹਨਾਂ ਨੂੰ ਕੱਖ ਨਹੀਂ ਹੋਣਾ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਣੀ। ਹੁਣ ਕੀ ਹੈ ਜੀ, ਜੇਕਰ ਹੁਣ ਮੰਨ ਲਓ ਉੱਥੇ ਸਟ੍ਰਾਈਕ ਕਰਦੀ ਹੈ ਇੰਡੀਅਨ ਸਰਕਾਰ ਪਹਿਲਗਾਮ ਦੇ ਲਾਗੇ ਬੰਨੇ, ਤਾਂ ਉੱਥੇ ਕੀ ਹੈ ਜੀ, ਆਮ ਲੋਕਾਂ ਨੇ ਰਗੜੇ ਜਾਣਾ। ਹੁਣ ਜੇਕਰ ਭਾਰਤ ਪਾਣੀ ਬੰਦ ਕਰ ਦਿੰਦਾ ਹੈ ਪਾਕਿਸਤਾਨ ਦਾ, ਉੱਥੋਂ ਦੇ ਪਾਕਿਸਤਾਨ ਦੇ ਜਿਹੜੇ ਲੋਕ ਨੇ ਉਹ ਤਿਹਾਏ ਮਰਨਗੇ, ਫਸਲਾਂ ਮਰਨਗੀਆਂ, ਗਰੀਬੀ ਹੋਊਗੀ, ਭੁੱਖ ਮਰੀ ਹੋਊਗੀ। ਜਿਹੜੇ ਰਾਜਨੇਤਾ ਬੈਠੇ ਨੇ ਉੱਤੇ, ਜਿਹੜੇ ਧਰਮਾਂ ਦੇ ਠੇਕੇਦਾਰ ਬੈਠੇ ਨੇ, ਰਾਜਨੇਤਾ ਬੈਠੇ ਨੇ, ਜਿਹੜੇ ਇਹੋ ਜਿਹੇ ਪੁੱਠੇ ਕੰਮ ਕਰਾਉਂਦੇ ਨੇ, ਨਫ਼ਰਤਾਂ ਕਰਵਾਉਂਦੇ ਨੇ, ਇੱਦਾਂ ਦੇ ਏਜੰਡੇ ਕੱਢ ਕੱਢ ਕੇ ਧਰਮਾਂ ਦੇ ਵਿੱਚੋਂ ਵਿਖਾਉਂਦੇ ਨੇ, ਉਹਨਾਂ ਦਾ ਕੁਛ ਨਹੀਂ ਜਾਣਾ। ਜਿਹੜੇ ਸਾਡੇ ਵਰਗੇ ਮੰਦਬੁੱਧੀ ਲੋਕ ਜਿਹੜੇ ਨੇ, ਜਿਹੜੇ ਉਹਨਾਂ ਦੇ ਪਿੱਛੇ ਲੱਗ ਕੇ ਪੁੱਠੇ ਸਿੱਧੇ ਕੰਮ ਕਰ ਲੈਂਦੇ ਆ, ਉਹਨਾਂ ਦਾ ਰਹਿਣਾ ਕੱਖ ਨਹੀਂ। ਮੇਰਾ ਕਹਿਣ ਦਾ ਮਤਲਬ ਇਹ ਆ ਜੀ ਕਿ ਮੈਂ ਕੋਈ ਨਿਊਜ਼ ਚੈਨਲ ਤੇ ਚਲਾ ਨਹੀਂ ਰਿਹਾ। ਇਹ ਜਿਹੜੇ ਧਰਮਾਂ ਨੂੰ ਮੰਨ ਕੇ ਅਸੀਂ ਇੰਨੇ ਸ਼ਾਂਤ ਤੇ ਪਿਆਰ ਨਾਲ ਭਰੇ ਹੋ ਸਕਦੇ ਹਾਂ, ਉਹਨਾਂ ਹੀ ਧਰਮਾਂ ਦੇ ਵਿੱਚੋਂ ਇੱਕ ਐਸੀ ਆਈਡੀਓਲੋਜੀ ਵੀ ਸਿਖਾ ਦਿੱਤੀ ਜਾਂਦੀ ਕਿ ਜਿਹਦੇ ਨਾਲ ਅਸੀਂ ਬੇਗੁਨਾਹਾਂ ਨੂੰ, ਮਾਸੂਮਾਂ ਨੂੰ, ਨਿਹੱਥਿਆਂ ਨੂੰ ਮਾਰ ਕੇ ਤੇ ਸਮਝਦੇ ਹਾਂ ਕਿ ਸਾਡੇ ਉੱਤੇ ਸਾਡਾ ਜਿਹੜਾ ਪਰਮਾਤਮਾ ਆ, ਸਾਡਾ ਅੱਲਾ ਜਿਹੜਾ, ਉਹ ਖੁਸ਼ ਹੋ ਜੂਗਾ। ਤਾਂ ਮੇਰੇ ਹਿਸਾਬ ਨਾਲ ਇਹ ਤੋਂ ਵੱਡੀ ਬੇਵਕੂਫੀ ਕੋਈ ਨਹੀਂ ਆ। ਸਾਨੂੰ ਲੋਕ ਮੂਰਖ ਬਣਾਉਂਦੇ ਨੇ, ਬ੍ਰੇਨ ਵਾਸ਼ ਕਰਦੇ ਨੇ ਔਰ ਅਸੀਂ ਆਪਣੀ ਇੰਡੀਵਿਜੂਅਲਿਟੀ ਖੋਹ ਲੈਂਦੇ ਹਾਂ, ਆਪਣਾ ਵਿਅਕਤੀਤਵ ਸਾਡਾ ਖਤਮ ਕਰ ਦਿੰਦੇ ਅਗਲੇ ਲੋਕ ਔਰ ਸਾਨੂੰ ਇੱਕ ਤਰ੍ਹਾਂ ਨਾਲ ਜ਼ੋਂਬੀ ਬਣਾ ਦਿੱਤਾ ਜਾਂਦਾ। ਔਰ ਇਹ ਚੀਜ਼ਾਂ ਜਿਹੜੀਆਂ ਨੇ ਬੜੀ ਜਗ੍ਹਾ ਤੇ ਵੇਖੀਆਂ ਨੇ ਕਿ ਜਿੱਥੇ ਨਫ਼ਰਤ ਸਿਖਾਈ ਜਾਂਦੀ ਕਿਸੇ ਪ੍ਰਤੀ। ਇਹਦੀ ਜ਼ਿੰਮੇਵਾਰੀ ਲੈ ਰਹੇ ਆ ਜੀ, TRF ਨਾਂ ਦਾ ਇੱਕ ਗਰੋਹ ਆ, ਉਹਨਾਂ ਨੇ ਜ਼ਿੰਮੇਵਾਰੀ ਲਈ ਆ ਔਰ ਬੜੀਆਂ ਡੀਂਗਾਂ ਮਾਰ ਮਾਰ ਕੇ ਉਹ ਦੱਸਣ ਵੀ ਡਏ ਨੇ ਕਿ ਅਸੀਂ ਜੋ ਕੀਤਾ ਆ ਉਹ ਬਦਲਾ ਲੈਣ ਵਾਸਤੇ ਕੀਤਾ ਆ, ਅਸੀਂ ਮਤਲਬ ਆਪਣੇ ਧਰਮ ਦੀ ਰਾਖੀ ਵਾਸਤੇ ਕੀਤਾ ਆ, ਬਾਹਰੋਂ ਲੋਕ ਆ ਕੇ ਇੱਥੇ ਰਹਿਣ ਡਏ ਨੇ ਤਾਂ ਕਰਕੇ ਅਸੀਂ ਕੀਤਾ ਆ, 85,000 ਲੋਕ ਜਿਹੜੇ ਨੇ ਬਾਹਰਲੇ ਸਟੇਟਾਂ ਦੇ ਉਹ ਇੱਥੇ ਆ ਗਏ ਆ, ਅਸੀਂ ਕਸ਼ਮੀਰ ਆ, ਕਸ਼ਮੀਰੀਅਤ ਆ। ਮਤਲਬ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਇਹ ਧਰਮਾਂ ਦੇ ਨਾਂ ਦੇ ਉੱਤੇ ਵੰਡੀਆਂ, ਜਾਤੀ ਦੇ ਨਾਂ ਦੇ ਉੱਤੇ ਵੰਡੀਆਂ, ਦੇਸ਼ਾਂ ਦੇ ਨਾਂ 'ਤੇ ਵੰਡੀਆਂ, ਰਾਜਾਂ ਦੇ ਨਾਂ 'ਤੇ ਵੰਡੀਆਂ, ਪਿੰਡਾਂ ਦੇ ਨਾਂ 'ਤੇ ਵੰਡੀਆਂ, ਕਿਹੜੀ ਕਿਹੜੀ ਜਗ੍ਹਾ ਦੇ ਉੱਤੇ ਅਸੀਂ ਵੰਡੇ ਆ। ਇਸ ਕਰਕੇ ਜਿੰਨਾ ਜਲਦੀ ਹੋ ਸਕੇ ਓਨੀ ਜਲਦੀ ਇਹਨਾਂ ਚੀਜ਼ਾਂ ਤੋਂ ਦੂਰ ਹੋ ਜਾਣਾ ਚਾਹੀਦਾ। ਜਿੱਥੇ ਕੋਈ ਪਰਮਾਤਮਾ ਦੀ ਗੱਲ ਹੁੰਦੀ ਆ, ਉਹਨੂੰ ਮਿਲਣ ਦੀਆਂ ਕੋਈ ਵਿਉਂਤਾਂ ਦੱਸੀਆਂ ਜਾਂਦੀਆਂ ਨੇ, ਉਹਦੀ ਭਗਤੀ ਦੇ ਵਿੱਚ ਰੰਗੇ ਜਾਣ ਵਾਸਤੇ ਤੁਹਾਨੂੰ ਮੋਟੀਵੇਟ ਕੀਤਾ ਜਾਂਦਾ, ਉਹਨਾਂ ਜਗ੍ਹਾ ਦੇ ਉੱਪਰ ਜਾਣਾ ਜ਼ਰੂਰੀ ਆ। ਜਿੱਥੇ ਨਫ਼ਰਤ ਹੈ ਉੱਥੇ ਨਾ ਜਾਇਆ ਜਾਵੇ ਤਾਂ ਬਹੁਤ ਵਧੀਆ ਗੱਲ ਹੈ। ਇੱਕ ਤਾਂ ਉਹਦੇ ਨਾਲ ਜਿਹੜੇ ਬੰਦਿਆਂ ਨੇ ਇੰਨੇ 28 ਲੋਕਾਂ ਨੂੰ ਮਾਰ ਦਿੱਤਾ ਹੋਊਗਾ, ਉਹਨਾਂ ਦੀ ਆਪਣੀ ਮਾਨਸਿਕ ਸਥਿਤੀ ਵੀ ਤੁਸੀਂ ਸੋਚ ਸਕਦੇ ਕਿੱਦਾਂ ਦੀ ਹੋਊਗੀ। ਫਿਰ ਉਹਨਾਂ ਨੇ ਕਿੰਨੇ ਦੇਸ਼ ਵਾਸੀਆਂ ਨੂੰ, ਕਿੰਨੇ ਕਰੋੜਾਂ ਲੋਕਾਂ ਦਾ ਦਿਲ ਦੁਖੀ ਕੀਤਾ ਥੋੜ੍ਹੇ ਜਿਹੇ ਲੋਕਾਂ ਨੇ। ਇਹੋ ਜਿਹੇ ਏਜੰਡਿਆਂ ਤੋਂ ਬਚਿਆ ਜਾਵੇ ਤਾਂ ਵਧੀਆ ਗੱਲ ਆ ਜੀ। ਅਧਿਆਤਮਕ ਤੌਰ 'ਤੇ ਜੇ ਅਸੀਂ ਗਰੋ ਕਰਦੇ ਹਾਂ ਤਾਂ ਫਿਰ ਤੇ ਕਿਸੇ ਨੂੰ ਮਾੜਾ ਬੋਲ ਵੀ ਨਹੀਂ ਕੋਈ ਬੋਲ ਸਕਦਾ। ਮਾੜਾ ਬੋਲ ਬੋਲਣਾ ਵੀ ਜਿਹੜਾ ਆ ਉਹ ਵੀ ਦੁੱਖ ਦਿੰਦਾ ਬੰਦੇ ਨੂੰ। ਪਰ ਉਹ ਐਸੇ ਮੂਰਖ ਲੋਕ ਨੇ, ਬ੍ਰੇਨ ਵਾਸ਼ਡ ਲੋਕ ਨੇ ਜਿਹੜੇ ਕਿ ਇੱਦਾਂ ਦੇ ਕੰਮ ਕਰ ਜਾਂਦੇ ਆ ਜੀ। ਬਹੁਤ ਦੁੱਖਦਾਈ ਘਟਨਾ ਆ, ਮੈਨੂੰ ਵੀ ਦੁੱਖ ਹੋਇਆ ਕਿ ਇੰਨਾ ਪਿਆਰਾ ਮਨੁੱਖ ਦਾ ਜੀਵਨ ਉਹਨਾਂ ਨੇ ਖੋਹ ਲਿਆ ਬਿਲਕੁਲ ਬਕਵਾਸ ਜਿਹੀਆਂ ਗੱਲਾਂ ਕਰਕੇ।